ਸਭ ਤੋਂ ਪਹਿਲਾਂ ਬਾਬਾ ਜੀ, ਤੁਹਾਡਾ ਸਾਡੇ ਚੈਨਲ ਦੇ ਉੱਪਰ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਸਰ, ਆਪ ਆਏ ਹੋ।
ਜਿਹੜਾ ਜੀ ਸ਼੍ਰੀ ਹਰਕ੍ਰਿਸ਼ਨ ਦਾਸ ਜੀ ਜਿਹੜੇ ਸੰਤ ਹੋਏ ਨੇ, ਉਹਨਾਂ ਦੇ ਥੋੜੇ ਜਿਹੇ ਜੀਵਨ ਬਾਰੇ ਸਾਨੂੰ ਵਿਸਤਾਰ ਦੇ ਨਾਲ ਜਾਣਕਾਰੀ ਦਿਓ ਜੀ। ਉਹ ਸੰਤ ਕਿੱਥੋਂ ਦੇ ਸੀ ਔਰ ਇਹਨਾਂ ਦਾ ਡੇਰਾ ਕਦੋਂ ਦਾ ਜਾਂਦਾ?
ਸਭ ਤੋਂ ਪਹਿਲਾਂ ਤੁਸੀਂ ਇਸ ਡੇਰੇ ਵਿੱਚ ਆਏ ਹੋ, ਡੇਰੇ ਦੀ ਕਮੇਟੀ ਵੱਲੋਂ ਆਪ ਜੀ ਦਾ ਔਰ ਡੇਰੇ ਦੀ ਸੰਗਤ ਵੱਲੋਂ ਆਪ ਦਾ ਬਹੁਤ ਬਹੁਤ ਧੰਨਵਾਦ ਹੈ। ਸੰਤਾਂ ਦੀ ਗੱਲ ਕਰੀਏ ਤੇ ਪੰਜਾਬ ਪੱਟੀ ਤੋਂ ਸੰਤ ਸਨ ਔਰ ਛੋਟੀ ਉਮਰੇ ਇਹ ਘਰ ਚੋਂ ਨਿਕਲ ਚੁੱਕੇ ਸਨ, ਕਿਉਂਕਿ ਇਹਨਾਂ ਨੇ ਹਰ ਵਕਤ ਇਹੀ ਰਹਿੰਦਾ ਕਿ ਰੱਬ ਨਾਲ ਮਿਲਾਪ। ਔਰ ਬਹੁਤ ਸਾਰੇ ਐਸੇ ਸੰਤ ਮਿਲੇ ਜਿਨ੍ਹਾਂ ਦੇ ਨਾਲ ਇਹ ਜੁੰਡਲੀ ਨਾਲ ਘਰੋਂ ਚਲੇ ਗਏ ਔਰ ਬਹੁਤ ਸਾਰੀ ਤਪੱਸਿਆ ਇਹਨਾਂ ਜੰਗਲਾਂ 'ਚ ਕੀਤੀ, ਭੁੱਖੇ ਤਿਹਾਏ ਵੀ ਰਹੇ ਔਰ ਹਰ ਰੋਜ਼ 21 ਸੁਖਮਣੀ ਸਾਹਿਬ ਦੇ ਪਾਠ ਕਰਕੇ ਫਿਰ ਇਹ ਜਲ ਪਾਣੀ ਛਕਦੇ ਸੀ। ਔਰ 108 ਸੰਤ ਹਰੀ ਕ੍ਰਿਸ਼ਨ ਦਾਸ ਜੀ ਮਹਾਰਾਜ ਜੀ ਦਾ ਜਨਮ ਪੱਟੀ ਵਿਖੇ ਹੋਇਆ। ਇੱਥੇ ਆਉਣ ਦਾ ਕਾਰਨ ਕੀ ਹੈ ਕਿ ਇੱਥੇ ਸੰਗਤ ਸੀ ਜਿਨ੍ਹਾਂ ਨੇ ਸ਼੍ਰੀ ਅਖੰਡ ਪਾਠ ਸਾਹਿਬ ਰਖਵਾਇਆ ਸੀ। ਨਾਲੇ ਇੱਥੇ ਪਿੰਡ ਹੈ ਬੰਗੀ ਢਾਣੀ, ਉੱਥੇ ਸੰਤ ਆਏ ਸਨ। ਔਰ ਸੰਤਾਂ ਦਾ ਇੱਕ ਹੀ ਨਿਸ਼ਚਾ ਹੈ ਕਿ ਜਦ ਉਹ ਸੰਤ ਹਰੀ ਕ੍ਰਿਸ਼ਨ ਦਾਸ ਜੀ ਕਿਸੇ ਦੇ ਘਰ ਅਖੰਡ ਪਾਠ ਸਾਹਿਬ ਰੱਖਦੇ ਸਨ ਤਾਂ ਬਾਹਰ ਕਿਤੇ ਜਾਂਦੇ ਨਹੀਂ ਸਨ। ਔਰ ਜਿਸ ਦੇ ਘਰ ਰੱਖਿਆ ਗਿਆ ਸੀ, ਸਰਦਾਰ ਗੁਰਦੀਪ ਸਿੰਘ ਜੀ ਨੇ, ਉਹਨੇ ਵਰਕਸ਼ਾਪ ਦਾ ਉਦਘਾਟਨ ਵੀ ਉਦੋਂ ਹੀ ਕਰਨਾ ਸੀ। ਉਹ ਕਹਿੰਦਾ, "ਬਾਬਾ ਜੀ, ਹੁਣੇ ਚਰਨ ਪਾ ਕੇ ਆਓ।" ਸੰਤ ਮੰਨਦੇ ਨਹੀਂ ਸਨ। ਉਹ ਢਾਣੀ ਬੰਗੀ ਤੋਂ ਹੁੰਦੇ ਰਾਣੀਆਂ ਜਾ ਰਹੇ ਸੀ। ਐਸ ਜਗ੍ਹਾ ਅੱਗੇ ਆਣ ਕੇ ਉਹਨਾਂ ਦਾ ਐਕਸੀਡੈਂਟ ਹੋਇਆ, ਉਹਨਾਂ ਸਰੀਰ ਛੱਡਿਆ।
ਅੱਜ ਦੇ ਦਿਨ।
ਅੱਜ ਦੇ ਦਿਨ ਜੀ। ਇਹ ਕਿੰਨਾ ਸਮਾਂ ਪੁਰਾਣੀ ਗੱਲ ਹੈ ਜੀ?
ਇਹ 36 ਸਾਲ ਪੁਰਾਣੀ ਗੱਲ ਹੈ ਜੀ।
ਜੀ ਸਾਹਿਬ ਜੀ।
1999 ਦੀ ਗੱਲ ਹੈ। ਉਦੋਂ ਇਹਨਾਂ ਨੇ ਸਰੀਰ ਛੱਡਿਆ। ਉਸ ਤੋਂ ਬਾਅਦ ਇੱਥੇ ਅਖੰਡ ਪਾਠ ਸਾਹਿਬ ਹੋਣੇ ਆਰੰਭ ਹੋਏ। ਇੱਕ ਅਖੰਡ ਪਾਠ ਤੋਂ ਬਾਅਦ ਲੜੀ ਵਾਰ 15-20 ਅਖੰਡ ਪਾਠ ਹਰ ਸਾਲ ਹੁੰਦੇ ਨੇ।
15 ਅਖੰਡ ਪਾਠ ਭੋਗ ਪਾਏ ਜਾਂਦੇ ਆ।
ਭੋਗ ਪਾਏ ਜਾਂਦੇ ਆ ਔਰ ਦੂਰੋਂ, ਇਹ ਨਹੀਂ ਵਰਲਡ ਦੇ ਵਿੱਚੋਂ ਹੀ ਸੰਗਤ ਆਉਂਦੀ ਆ, ਦਿੱਲੀ ਤੋਂ, ਪੰਜਾਬ ਚੋਂ, ਹਰਿਆਣੇ ਚੋਂ, ਸਭ ਜਗ੍ਹਾ ਸੰਗਤ ਹੈ।
ਹੋਰ ਬਾਬਾ ਜੀ ਦਾ ਕੋਈ ਜਿਹੜਾ ਪਰਿਵਾਰ, ਫੈਮਿਲੀ, ਉਹਨਾਂ ਦਾ ਕਿੰਨਾ ਕੁ ਸਾਥ ਇੱਥੇ?
ਇਹ ਸਾਰਾ ਪਰਿਵਾਰ ਹੀ ਇੱਥੇ ਸਾਰਾ ਪਰਿਵਾਰ, ਕਿਉਂਕਿ ਪਰਿਵਾਰਕ ਰੂਪ ਵਿਚਰੇ ਨਹੀਂ, ਉਹਨਾਂ ਸੰਗਤ ਦੇ ਰੂਪ 'ਚ ਆਪਣੇ ਪਰਿਵਾਰ ਨੂੰ ਅਪਣਾਇਆ, ਨਾ ਕਿ ਭਰਾ।
ਕਿੱਥੋਂ ਕਿੱਥੋਂ ਚੱਲ ਕੇ ਸੰਗਤਾਂ ਆਉਂਦੀਆਂ ਨੇ ਜੀ?
ਦਿੱਲੀ ਤੋਂ, ਯੂਪੀ ਤੋਂ, ਲਖਨਊ ਤੋਂ, ਉੱਤਰਾਖੰਡ ਚੋਂ, ਪੰਜਾਬ ਚੋਂ, ਹਰ ਜਗ੍ਹਾ ਤੋਂ ਇੱਥੇ, ਮਤਲਬ ਅੱਜ 7 ਦਿਨ ਹੋ ਗਏ ਲਗਾਤਾਰ ਇੱਥੇ ਇਸ ਤਰ੍ਹਾਂ ਹੀ ਭੰਡਾਰੇ ਚੱਲਦੇ ਰਹੇ।
ਅੱਜ ਸਮਾਪਤੀ ਮੇਲੇ ਦੀ?
ਅੱਜ ਸਮਾਪਤੀ ਹੈ।
ਤੇ ਆਈਆਂ ਹੋਈਆਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਇਹੀ ਸੰਦੇਸ਼ ਦੇਣਾ ਚਾਹੂੰਗਾ ਕਿ ਜੇ ਅੱਜ ਸੰਤਾਂ ਮਹਾਂਪੁਰਸ਼ਾਂ ਦੀ ਦੇਣ ਹੈ ਕਿ ਆਪ ਸਭ ਇੱਥੇ ਬੈਠੇ ਹੋ ਔਰ ਕੁਝ ਲੈ ਕੇ ਜਾਣਾ ਚਾਹੁੰਦੇ ਹੋ, ਤੇ ਸੰਤਾਂ ਨੂੰ ਮੰਨਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸੰਤ ਮਹਾਂਪੁਰਸ਼ਾਂ ਨੇ ਕੋਈ ਆਪਣਾ ਪ੍ਰਚਾਰ ਨਹੀਂ ਕੀਤਾ, ਕੇਵਲ ਉਹਨਾਂ ਬਾਣੀ ਦੇ ਨਾਲ ਜੋੜਿਆ, ਬਾਣੇ ਦੇ ਨਾਲ ਜੋੜਿਆ। ਉਹਦੇ ਕਰਕੇ ਅੱਜ ਸੰਤਾਂ ਦੀ ਉਪਮਾ ਹੈ, ਹਰ ਵਿਅਕਤੀ ਉਹਨਾਂ ਨੂੰ ਪੂਰਨ ਤੌਰ ਤੇ ਸੰਤ ਮੰਨਦਾ।
ਠੀਕ ਬਾਬਾ ਜੀ, ਧੰਨਵਾਦ ਜੀ।
Okay, thank.
ਬਾਬੇ, ਕਿਹੜੇ ਸੰਤਾਂ ਦਾ ਮੇਲਾ ਮਨਾਇਆ ਜਾਂਦਾ ਹੈ?
ਹਰੀਚੰਦਰ ਹੈ ਨਾ, ਹਰੀਚੰਦਰ, ਬਾਬਾ ਹਰੀਚੰਦਰ ਜੀ।
ਹਰ ਸਾਲ ਮਨਾਇਆ ਜਾਂਦਾ ਮੇਲਾ ਜੀ?
ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤੇ ਇੱਥੇ ਬੜੀਆਂ ਸੰਗਤਾਂ ਨੂੰ ਲੰਗਰ ਛਕਾਇਆ ਜਾਂਦਾ ਹੈ ਤੇ ਮੰਨਤਾਂ ਪੂਰੀਆਂ ਹੁੰਦੀਆਂ ਨੇ।
ਜੀ ਭੈਣ ਜੀ, ਬਹੁਤ ਚੰਗੀਆਂ ਸੰਗਤਾਂ ਆਈਆਂ, ਕੀ ਕਹਿਣਾ ਚਾਹੋਗੇ?
ਜਿੰਨੀਆਂ ਸੰਗਤਾਂ ਆਈਆਂ, ਹਰ ਦੀ ਝੋਲੀ ਭਰੀ ਜਾਂਦੀ ਹੈ ਇੱਥੋਂ।
ਠੀਕ ਹੈ ਜੀ, ਧੰਨਵਾਦ। ਭੈਣ ਜੀ, ਕੀ ਕਹਿਣਾ ਚਾਹੋਗੇ?
ਬੋਲ।
ਹਾਂਜੀ ਹਾਂਜੀ ਬਾਬਾ ਜੀ, ਵੀਰ ਜੀ, ਬਹੁਤ ਵਧੀਆ ਮੇਲਾ ਹਰ ਬਾਬੇ ਹਰਕ੍ਰਿਸ਼ਨ ਦਾ। ਸਾਰੀਆਂ ਬਹੁਤ ਸ਼ਰਧਾਂ ਪੂਰੀਆਂ ਹੁੰਦੀਆਂ ਨੇ, ਆਸਾਂ ਮਾਲਕ ਸਾਰਿਆਂ ਦੀਆਂ ਕਰੇ, ਜਿਹੜੀ ਸੁੱਖਣਾ ਆਪਾਂ ਸੁੱਖ ਲਈ ਉਹ ਪੂਰੀ ਬਾਬਾ ਜੀ ਕਰ ਦਿੰਦਾ ਹੈ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ ਹਾਂਜੀ।
ਹਾਂਜੀ ਮਾਤਾ ਜੀ, ਅੱਜ ਮੇਲੇ ਤੇ ਆਏ ਜੇ, ਬਾਬਾ ਜੀ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਕੀ ਕਹਿਣਾ ਚਾਹਣਾ, ਮਹਾਰਾਜ ਸਭ ਦੀਆਂ ਆਸਾਂ ਪੂਰੀਆਂ ਕਰਦਾ। ਹਰੀ ਕ੍ਰਿਸ਼ਨ ਦਾਸ ਜੀ ਦੀ ਪਹਿਲੀ ਬਰਸੀ ਮਨਾਈ ਸੀ ਨਾ ਜਦੋਂ, ਸਾਨੂੰ ਆਂਢ ਗੁਆਂਢ ਗੋਹਾ ਨਹੀਂ ਸੀ ਨਾ ਤਾਂ ਪੋਚਾ ਫੇਰਨ ਆਉਂਦੀਆਂ ਸੀ ਅਸੀਂ, ਠੀਕ ਹੈ ਨਾ? ਉੱਠ ਗੱਡੀ ਤੇ ਪੋਚਾ ਫੇਰਨ ਆਉਣੀਆਂ ਸੀ ਤੇ ਇੱਥੇ ਚਾਹ ਮਿੱਠਾ ਲੈ ਆਉਣਾ। ਪਹਿਲੀ ਵਾਰ ਝੁੱਗੀ ਬਣਾਈ ਤੇ ਝੁੱਗੀ ਦੇ ਵਿੱਚ ਅਖੰਡ ਪਾਠ ਦਾ ਪ੍ਰਕਾਸ਼ ਹੋਇਆ।
ਮਾਤਾ ਜੀ, ਕਿੰਨੇ ਸਾਲ ਹੋ ਗਏ ਬਰਸੀ ਮਨਾਉਂਦਿਆਂ ਨੂੰ?
ਮੈਨੂੰ ਲੱਗਦੀ ਹੋ ਗਏ 25 36 ਸਾਲ ਹੋ ਗਏ।
30 ਸਾਲ ਹੋ ਗਏ।
ਹਾਂ ਹਾਂ, ਇੰਨਾ ਹੋ
ਤੇ ਇਹ ਦਿੱਲੀ ਵਾਲੇ ਸੰਤ ਕਿਉਂ ਆਏ ਸੀਗੇ?
ਇਹ ਦਿੱਲੀ ਵਾਲੇ ਰਹਿੰਦੇ, ਦਿੱਲੀ ਡੇਰਾ ਸੀ ਇਹਨਾਂ ਦਾ।
ਅੱਛਾ ਜੀ।
ਜ਼ਿਆਦਾ ਦਿੱਲੀ।
ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਕਹਿਣਾ ਚਾਹੋਗੇ, ਅੱਜ ਬਾਬਾ ਜੀ ਮੇਲੇ ਤੇ ਤੁਸੀਂ ਆਏ ਜੇ?
ਬਹੁਤ ਵਧੀਆ ਵੀਰੇ ਯਾਰ।
ਕਿਹੜਾ ਪਿੰਡ ਜੀ ਆਪਣਾ?
ਮੇਰਾ ਪਿੰਡ ਵੀਰੇ ਰਾਜਸਥਾਨ, ਹਨੂੰਮਾਨਗੜ੍ਹ, ਸੰਗਰੀ ਸ਼ਹਿਰ ਕੋਲ ਚੱਕ।
ਹਰ ਸਾਲ ਮੇਲੇ ਦੇ?
ਹਾਂ, ਹਰ ਸਾਲ ਆਉਂਦੇ।
ਤੇ ਹਰ ਸਾਲ ਜਿਹੜਾ ਮੇਲੇ ਸੰਗਤਾਂ ਵੱਧ ਚੜ੍ਹ ਕੇ ਆ ਰਹੀ?
ਹਾਂ, ਵੱਧ ਚੜ੍ਹ ਕੇ ਵੀਰੇ ਹਰ ਸਾਲ।
ਔਰ ਤੁਸੀਂ ਅੱਜ ਬਰਤਨਾਂ ਦੀ ਸੇਵਾ ਕਰ ਰਹੇ ਜੀ, ਕਿੰਨੀ ਖੁਸ਼ੀ ਮਹਿਸੂਸ?
ਬਹੁਤ ਖੁਸ਼ੀ ਵੀਰੇ, ਸਵੇਰੇ 8 ਵਜੇ ਦੇ ਲੱਗੇ ਹੋਏ ਆ ਬਾਬੇ ਦੀ ਕਿਰਪਾ ਨਾਲ ਆ ਕੇ।
ਸੰਗਤਾਂ ਨੂੰ ਕੀ
ਕਹਿੰਦੇ ਵੀ ਹਰ ਸਾਲ ਆਓ ਬਾਬਾ ਜੀ ਦੇ, ਵਧੀਆ ਹਰ ਇੱਕ ਦੀ ਸੁੱਖ ਮਨੋਕਾਮਨਾ ਪੂਰਨ ਹੁੰਦੀ ਹੈ ਪੂਰੀ ਵਧੀਆ।
ਤੇ ਸਾਧ ਸੰਗਤ ਜੀ, ਤੁਹਾਨੂੰ ਜਿਹੜਾ ਲਾਈਵ ਦ੍ਰਿਸ਼ ਦਿਖਾਇਆ ਜਾ ਰਿਹਾ ਜਿਹੜਾ ਕਿ ਲੰਗਰ ਹਾਲ ਦਾ, ਔਰ ਲਗਾਤਾਰ ਸਵੇਰ 8 ਵਜੇ ਤੋਂ ਲੈ ਕੇ ਦੁਪਹਿਰ ਦਾ ਜਿਹੜਾ ਸਮਾਂ ਹੋ ਚੁੱਕਿਆ, ਲਗਾਤਾਰ ਇੱਥੇ ਜਿਹੜੀਆਂ ਸੰਗਤਾਂ ਲੰਗਰ ਛਕ ਕੇ ਨਿਹਾਲ ਹੋ ਰਹੀਆਂ ਨੇ। ਔਰ ਤੁਸੀਂ ਦੂਸਰੀ ਸਾਈਡ ਦੇਖ ਸਕਦੇ ਜੀ, ਜਿੱਥੇ ਕਿ ਸਾਡੇ ਜਿਹੜੇ ਵੀਰ ਸਾਥੀ ਲੰਗਰ ਛਕਾਉਣ ਦੀ ਵੀ ਸੇਵਾ ਕਰ ਰਹੇ ਨੇ ਔਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਐਂ ਹੀ ਮੇਲਾ ਭਰਿਆ ਰਹਿੰਦਾ। ਹਰ ਸਾਲ ਜਿਹੜਾ ਸਾਲਾਨਾ ਭਾਰੀ ਜੋੜ ਮੇਲਾ ਪਿੰਡ ਸੁਲਤਾਨਪੁਰੇ ਦੇ ਵਿੱਚ ਮਨਾਇਆ ਜਾਂਦਾ।
ਖਾਲੀ ਬੈਠੀ ਵਾਲਿਆ, ਗਲੀਆਂ ਦੇ ਵਿੱਚ ਰੋਟੀਆਂ ਨੂੰ ਉੱਚੇ ਕਰ ਸਕਦੇ ਤੂੰ। ਆਪੇ ਰੱਖਦੇ ਲੱਜਾਂ ਮੇਰੀਆਂ, ਆਪੇ ਰੱਖਦੇ ਤੂੰ ਦਾਤਾ, ਆਪੇ ਰੱਖਦੇ ਲੱਜਾਂ ਮੇਰੀਆਂ, ਆਪੇ ਰੱਖਦੇ ਤੂੰ। ਇਸ ਕਲਯੁਗ ਦੇ ਤੇ ਦਿੱਤਾ ਤੇ ਤੇਰਾ ਇੱਕ ਸਹਾਰਾ, ਤੇਰਾ ਇੱਕ ਸਹਾਰਾ। ਤੇਰਾ ਮੈਂ ਹਾਏ ਦੁਨੀਆ, ਮੈਂ ਦੱਸ ਕੌਣ ਬਚਾਏ ਦਾਤਿਆ, ਮੈਂ ਦੱਸ ਕੌਣ ਬਚਾਏ। ਸਭ ਦੇ ਇੱਕ ਨਜ਼ਰ ਨਾਲ ਸਭ ਨੂੰ ਤੱਕਦੇ ਤੂੰ। ਆਪੇ ਰੱਖ ਦੇ ਲੱਜਾਂ ਮੇਰੀਆਂ, ਆਪੇ ਰੱਖ ਦੇ ਤੂੰ, ਆਪੇ ਰੱਖ ਦੇ ਲੱਜਾਂ ਮੇਰੀਆਂ, ਆਪੇ ਰੱਖ ਦੇ ਤੂੰ। ਆਪੇ ਰੱਖ ਦੇ ਤੂੰ।
ਤੇ ਸਾਧ ਸੰਗਤ ਜੀ, ਤੁਹਾਨੂੰ ਜਿਹੜਾ ਲਾਈਵ ਦ੍ਰਿਸ਼ ਦਿਖਾਇਆ ਜਾ ਰਿਹਾ ਜਿਹੜਾ ਕਿ ਲੰਗਰ ਹਾਲ ਦਾ, ਔਰ ਲਗਾਤਾਰ ਸਵੇਰ 8 ਵਜੇ ਤੋਂ ਲੈ ਕੇ ਦੁਪਹਿਰ ਦਾ ਜਿਹੜਾ ਸਮਾਂ ਹੋ ਚੁੱਕਿਆ, ਲਗਾਤਾਰ ਇੱਥੇ ਜਿਹੜੀਆਂ ਸੰਗਤਾਂ ਲੰਗਰ ਛਕ ਕੇ ਨਿਹਾਲ ਹੋ ਰਹੀਆਂ ਨੇ। ਔਰ ਤੁਸੀਂ ਦੂਸਰੀ ਸਾਈਡ ਦੇਖ ਸਕਦੇ ਜੀ, ਜਿੱਥੇ ਕਿ ਸਾਡੇ ਜਿਹੜੇ ਵੀਰ ਸਾਥੀ ਲੰਗਰ ਛਕਾਉਣ ਦੀ ਵੀ ਸੇਵਾ ਕਰ ਰਹੇ ਨੇ ਔਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਐਂ ਹੀ ਮੇਲਾ ਭਰਿਆ ਰਹਿੰਦਾ। ਹਰ ਸਾਲ ਜਿਹੜਾ ਸਾਲਾਨਾ ਭਾਰੀ ਜੋੜ ਮੇਲਾ ਪਿੰਡ ਸੁਲਤਾਨਪੁਰੇ ਦੇ ਵਿੱਚ।